ਉਹ ਜਿਹੜਾ ਯੋਗਰਾਜ ਹਰ ਜਗ੍ਹਾ ਅਮਰ ਸਿੰਘ ਚਮਕੀਲੇ ਨੂੰ ਭੰਡਦਾ ਰਹਿੰਦਾ, ਹਰ ਥਾਂ ਮਾੜਾ ਚੰਗਾ ਬੋਲਦਾ ਆ, ਗੀਤਾਂ ਨੂੰ ਉਹਦਿਆਂ ਨੂੰ ਬੋਲਦਾ, ਮੈਂ ਕਹਿੰਦਾ ਦੱਸ ਦਿੱਤਾ। ਆਪ ਕਬਜ਼ਾ ਫਿਲਮ 'ਚ ਕਹਿੰਦੇ ਨੇ ਗੀਤ ਵੀ ਗਵਾਏ ਸੀ ਤੇ ਫਿਲਮ ਵੀ ਹਿੱਟ ਹੋਈ ਸੀ। ਜਦੋਂ ਤਾਂ ਫਿਲਮ ਨੂੰ ਪੈਸੇ ਕਰਨੇ ਹੁੰਦੇ ਤੇ ਫਿਲਮਾਂ ਦੇ ਲੈਣੇ ਹੁੰਦੇ ਤੇ ਤਾਂ ਇਹਨਾਂ ਨੂੰ ਚਮਕੀਲਾ ਯਾਦ ਆਉਂਦਾ ਤੇ ਗੀਤ ਵੀ ਗਵਾ ਲੈਂਦੇ, ਆਪਣੀਆਂ ਫਿਲਮਾਂ ਵੀ ਹਿੱਟ ਕਰ ਲੈਂਦੇ ਸੀ। ਇੱਕ ਪਟੋਲਾ ਫਿਲਮ ਸੀ, ਉਹਦੇ ਵਿੱਚ ਵੀ ਚਮਕੀਲੇ ਦਾ ਗੀਤ ਚੱਲਿਆ ਸੀਗਾ। ਸਮਾਂ ਉਸ ਵੇਲੇ ਇਹ ਬਣ ਗਿਆ ਸੀ ਵੀ ਜਿਹੜੀ ਫਿਲਮ 'ਚ ਚਮਕੀਲੇ ਦਾ ਗੀਤ ਹੁੰਦਾ ਸੀਗਾ ਨਾ, ਉਹ ਫਿਲਮ ਸੁਪਰ ਡੁੱਪਰ ਹਿੱਟ ਹੋ ਜਾਂਦੀ। ਜਿਵੇਂ ਕਿ ਹੁਣ ਹੁੰਦਾ ਆ ਵੀ ਦਲਜੀਤ ਦਾ ਗਾਣਾ ਲੈ ਲਓ ਫਿਲਮ 'ਚ, ਉਹਦਾ ਲੈ ਲਓ ਤਾਂ ਹਿੱਟ ਹੋ ਜਾਣੀ ਆ, ਹੈ ਨਾ। ਇਸੇ ਤਰ੍ਹਾਂ ਉਦੋਂ ਚਮਕੀਲੇ ਦੀ ਇੰਨੀ ਚੜ੍ਹਤ ਸੀਗੀ। ਬਸ ਉਹ ਚੀਜ਼ ਹੀ ਯੋਗਰਾਜ ਹੋਣਾਂ 'ਤੇ ਜਰ ਨਹੀਂ ਸੀ ਹੁੰਦੀ ਵੀ ਮਤਲਬ ਲਈ ਚਮਕੀਲੇ ਨੂੰ ਵਰਤ ਵੀ ਲੈਣਾ ਆ, ਵੀ ਜਦੋਂ ਲੋੜ ਪਈ ਕੰਮ ਕਢਾ ਲੈਣਾ ਆ, ਗਾਣੇ ਗਵਾ ਲੈਣੇ ਆ, ਤੇ ਜੇ ਨਹੀਂ ਸਾਡਾ ਕੰਮ ਸੂਤ ਕਰਦਾ, ਸਾਡੇ ਕਹਿਣ ਅਨੁਸਾਰ ਨਹੀਂ ਚੱਲਦਾ ਜਾਂ ਉਨੀ ਕੁ ਗੱਲ ਆ, ਉੱਦਾਂ ਇਹਦੇ ਗੀਤ ਤਾਂ ਅਸ਼ਲੀਲ ਸੀਗੇ, ਇਹਦੇ ਗੀਤ ਤਾਂ ਗੰਦੇ ਸੀਗੇ, ਇਹ ਮੈਂ ਤਾਂ ਇਹਨੂੰ ਕਹਿ ਦਿੱਤਾ ਸੀ, ਉਹ ਚਮਕੀਲਿਆ ਤੇਰਾ ਤਾਂ ਐਦਾਂ ਹੋ ਜਾਣੀ। ਇੱਕ ਵਾਰੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਗੱਲ ਦੱਸਦਾ ਸੀ ਮੈਂ ਇਹਨੂੰ, ਇਹ ਕਹਿੰਦਾ ਮੈਂ ਇੱਕ ਪਿੰਡ ਦੇ ਮੁੰਡੇ ਕੁੜੀ ਨੂੰ ਇੱਦਾਂ ਕਰਨ ਲਾ ਤਾ, ਆਸ਼ਕੀ ਉਸ਼ਕੀ ਵਾਲਾ ਇੱਦਾਂ ਦੀ ਗੱਲ। ਤੇ ਤੁਹਾਨੂੰ ਲੱਗਦਾ ਚਮਕੀਲਾ ਇੱਦਾਂ ਕਹਿ ਸਕਦਾ ਸੀ? ਉਹਨੂੰ ਨਹੀਂ ਪਤਾ ਮੈਂ ਕਿਹੜੀ ਗੱਲ ਕਹਿਣ ਲੱਗਾ? ਇੰਨਾ ਕੁ ਤਾਂ ਉਹਨੂੰ ਵੀ ਪਤਾ ਸੀਗਾ ਵੀ ਪਿੰਡ ਦੇ ਮੁੰਡੇ ਕੁੜੀਆਂ ਭੈਣ ਭਰਾਵਾਂ ਵਰਗੇ ਹੁੰਦੇ ਆ, ਹੈ ਨਾ। ਤੇ ਬਾਕੀ ਉਹਦੇ ਗਾਣਿਆਂ ਦੇ ਵਿੱਚ ਰਿਸ਼ਤੇ ਨਾਤਿਆਂ 'ਤੇ ਨੋਕ ਝੋਕ ਹੁੰਦੀ ਸੀ, ਉਹ ਕੋਈ ਸੱਚੀ ਨਹੀਂ ਸੀ ਹੁੰਦੀ, ਉਹ ਕੋਈ ਅਸਲ ਕਹਾਣੀ ਨਹੀਂ ਸੀ ਹੁੰਦੀ। ਆਪ ਇਹੋ ਫਿਲਮਾਂ ਦੇ ਵਿੱਚ ਕੀ ਕਰਦੇ ਆ, ਤੁਹਾਨੂੰ ਪਤਾ ਹੀ ਆ ਯੋਗਰਾਜ ਹੋਣੀਂ। ਮੈਂ ਦੂਜੀ ਵੀਡੀਓ ਦੇ ਵਿੱਚ ਇਹੋ ਹੀ ਗੱਲ ਦੱਸਣੀ ਆ ਵੀ ਫਿਲਮਾਂ ਦੇ ਵਿੱਚ ਕਿਹੜੇ ਕਿਹੜੇ ਰੋਲ ਕਰਦੇ ਆ ਇਹੋ, ਹੈਂ। ਤੇ ਦੂਜਿਆਂ ਨੂੰ ਗਾਣਿਆਂ 'ਤੇ ਵੀ ਚਮਕੀਲੇ ਹੋਣਾਂ ਨੂੰ ਇਹੋ ਮਾੜਾ ਦੱਸਦੇ ਆ। ਪਰ ਭਰਾਵੋ, ਚਮਕੀਲੇ ਨੂੰ ਅੱਜ ਵੀ ਕੋਈ ਫਰਕ ਨਹੀਂ, ਚਮਕੀਲੇ ਨੂੰ ਉੱਦਣ ਵੀ ਕੋਈ ਫਰਕ ਨਹੀਂ ਪਿਆ ਸੀ। ਯੋਗਰਾਜ ਹਰੇਕ ਇੰਟਰਵਿਊ ਦੇ ਵਿੱਚ ਆ ਕੇ ਚਮਕੀਲੇ ਨੂੰ ਭੰਡਣ ਤੋਂ ਗੁਰੇਜ਼ ਨਹੀਂ ਕਰਦਾ, ਪਰ ਇਹ ਗੱਲ ਇਹਨਾਂ ਲਈ ਸਹੀ ਨਹੀਂ ਹੈਗੀ। ਸੋ ਚਮਕੀਲਾ ਬਹੁਤ ਵੱਡਾ ਕਲਾਕਾਰ ਸੀ। ਜਿਹੜੇ ਤਾਂ ਚਮਕੀਲੇ ਦੇ ਫੈਨ ਆ, ਉਹ ਤਾਂ ਕਮੈਂਟ ਕਰਕੇ ਜ਼ਰੂਰ ਹੌਸਲਾ ਵੀ ਦਿਓ। ਧੰਨਵਾਦ।